ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਸਰੀਰ ਦੀ ਉਦਾਹਰਨ ਲੈ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਗੁਨਾਹ ਜਿੱਥੋਂ ਸ਼ੁਰੂ ਹੁੰਦਾ, ਅੰਤ ਵਿੱਚ ਭੁਗਤਣਾ ਵੀ ਉਸੇ ਨੂੰ ਹੀ ਪੈਂਦਾ। ਇਸ ਨਾਲ ਸੰਬੰਧਿਤ ਇੱਕ ਕਹਾਣੀ ਹੈ ਕਿ ਇੱਕ ਵਾਰ ਕੋਈ ਰਸਤੇ 'ਤੇ ਤੁਰਿਆ ਜਾਂਦਾ ਸੀ। ਉਸ ਨੂੰ ਖੇਤਾਂ ਵਿੱਚ ਬੜੇ ਸੋਹਣੇ ਅੰਬਾਂ ਦੇ ਦਰੱਖਤ ਦਿਖੇ। ਪੱਕੇ ਅੰਬ ਦੇਖ ਕੇ ਉਸ ਦਾ ਜੀਅ ਲਲਚਾਇਆ। ਅੱਖਾਂ ਨੇ ਦੇਖਿਆ, ਪੈਰ ਅੰਬ ਤੋੜਨ ਵੱਲ ਤੁਰੇ, ਪਰ ਤੋੜਨ ਦਾ ਕੰਮ ਹੱਥਾਂ ਨੇ ਕੀਤਾ। ਚੱਖਣਾ ਜੀਭ ਨੇ ਸੀ। ਤੋੜ ਕੇ ਉਸ ਨੇ ਅੰਬ ਖਾਧਾ, ਬੜਾ ਸਵਾਦ ਸੀ। ਪਰ ਰੱਖ ਜੀਭ ਨਹੀਂ ਸੀ ਸਕਦੀ, ਉਸ ਨੂੰ ਰੱਖਿਆ ਪੇਟ ਨੇ। ਇੰਨੇ ਵਿੱਚ ਖੇਤ ਦਾ ਮਾਲਕ ਆ ਗਿਆ। ਉਸ ਨੇ ਪਿੱਛੋਂ ਆ ਕੇ ਡੰਡੇ ਨਾਲ ਵਾਰ ਕੀਤਾ ਅਤੇ ਪਿੱਠ 'ਤੇ ਬੁਰੀ ਤਰ੍ਹਾਂ ਮਾਰਿਆ। ਮਾਰ ਪਿੱਠ ਨੇ ਖਾਧੀ। ਪਿੱਠ ਦੀ ਮਾਰ ਨੂੰ ਦਿਮਾਗ ਨੇ ਮਹਿਸੂਸ ਕੀਤਾ। ਦਿਮਾਗ ਨੇ ਸੁਚੇਤ ਕੀਤਾ ਤਾਂ ਅੱਖਾਂ ਵਿੱਚ ਅੱਥਰੂ ਆਏ। ਜਿਸ ਨੇ ਗੁਨਾਹ ਕਰਨ ਵੱਲ ਤੋਰਿਆ ਸੀ, ਆਖਰ ਨੂੰ ਉਸੇ ਨੂੰ ਝੱਲਣਾ ਪਿਆ। ਇਸ ਲਈ ਆਪ ਗੁਨਾਹ ਕਰਕੇ ਦੂਜਿਆਂ ਦੇ ਸਿਰ ਪਾ ਕੇ ਤੁਸੀਂ ਬਚ ਨਹੀਂ ਸਕਦੇ। ਉਸ ਦਾ ਸੇਕ ਝੱਲਣਾ ਤੁਹਾਨੂੰ ਹੀ ਪੈਣਾ ਹੈ, ਭਾਵੇਂ ਕਿ ਉਹ ਗੇੜ ਘੁੰਮ ਕੇ ਆਵੇ। ਇਸ ਲਈ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਸਮਝ ਲਿਆ ਜਾਵੇ ਤਾਂ ਉਹ ਤੁਹਾਡੇ ਲਈ ਅਤੇ ਤੁਹਾਡੇ ਨਾਲ ਜੁੜੇ ਸਾਰਿਆਂ ਲਈ ਚੰਗਾ ਰਹਿੰਦਾ। ਧੰਨਵਾਦ। ਚੰਗਾ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨਾਲ ਬਣੇ ਰਹਿਣ ਲਈ ਚੈਨਲ ਸਬਸਕ੍ਰਾਈਬ ਕਰ ਲਵੋ ਜੀ, ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ ਰਹਿਣ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।